ਤੇ ਕੀ ਗੱਲ ਹੋਈ ਰਾਤ ਕੋਲ?
ਇਹ ਰਾਤ ਤਕਰੀਬਨ 1 ਵਜੇ ਮਤਲਬ ਪਿੱਛੋਂ ਦੀ ਕੰਧ ਚੜ੍ਹ ਕੇ 10-12 ਬੰਦੇ ਅੰਦਰ ਆਏ, ਜਿੱਥੇ ਇਹਨਾਂ ਨੂੰ ਕਾਬੂ ਕਰ ਲਿਆ ਉਹਨਾਂ ਨੇ। ਇਹਨਾਂ ਦੋਵਾਂ ਜੀਆਂ ਨੂੰ ਉਹਨਾਂ ਨੇ ਬੰਨ੍ਹ ਲਿਆ ਵਾ ਤੇ ਇਹਨਾਂ ਦੀ ਸਾਰੀ ਤਲਾਸ਼ੀ ਲੈ ਕੇ ਇਹਨਾਂ ਦੇ ਗਹਿਣੇ, ਜੋ ਜਿੰਨਾ ਗਹਿਣਾ ਸੀਗਾ ਤੇ ਜਿੰਨਾ ਜੋ ਰਾਈਫਲ ਸੀਗੀ ਤੇ ਜੋ ਸਮਾਨ ਸਾਰਾ ਦੀ ਸਾਰੀ ਫੋਲਾ ਫਰਾਈ ਕਰਕੇ ਜੋ ਉਹਨਾਂ ਦੇ ਚੰਗਾ ਸਮਾਨ ਸਾਰਾ ਸੀਗਾ ਤੇ 2 ਲੱਖ ਰੁਪਈਆ ਸੀਗਾ, ਉਹ ਵੀ ਲੈ ਗਏ ਆ। ਇਹਨਾਂ ਨੂੰ ਕੁੱਟਦੇ ਰਹੇ ਆ, ਇਹਦੇ ਮੂੰਹ 'ਚ ਪਾਣੀ ਪਾ ਪਾ ਕੇ, ਇਹਨੂੰ ਗਲੋਂ ਫੜ ਕੇ ਘੁੱਟ ਕੇ, ਜਦੋਂ ਉਹਦੀ ਜਾਨ ਨਿਕਲਣ ਲੱਗਦੀ ਸੀ ਉਦੋਂ ਪਾਣੀ ਪਾਉਂਦੇ ਸੀ ਇਹਦੇ ਮੂੰਹ ਦੇ ਵਿੱਚ। ਉਹਨਾਂ ਬਹੁਤ ਜ਼ਿਆਦਾ ਇੱਥੇ ਤਸ਼ੱਦਦ ਕੀਤਾ ਤੇ ਸਮਾਨ ਵੀ ਸਾਰਾ ਲੈ ਗਏ। ਫਿਰ ਸਾਨੂੰ ਇਹਨਾਂ ਨੇ ਘੰਟਾ ਬਾਅਦ ਉਹਨਾਂ ਧੋਕਾ ਮਾਰਿਆ ਇਹਨਾਂ ਨੂੰ ਵੀ ਤੁਸੀਂ ਦੱਸਿਓ ਨਾ ਕਿਸੇ ਨੂੰ। ਇਹਨਾਂ ਸਾਨੂੰ ਫਿਰ ਜਦੋਂ ਚਲੇ ਗਏ ਆ ਉਦੋਂ ਅੱਧਾ ਘੰਟਾ ਬਾਅਦ ਸਾਨੂੰ ਦੱਸਿਆ। ਫਿਰ ਅਸੀਂ ਇਹਨਾਂ ਨੂੰ ਟੀਕਾ ਟੂਕਾ ਦਵਾਈ ਦਵੂਈ ਦਵਾ ਕੇ ਲਿਆਏ ਹਾਂ ਤੇ ਫਿਰ ਆਪਣੇ ਮੁਲਾਜ਼ਮ ਆ ਗਏ ਆ, ਉਹ ਆਪਣੀ ਕਾਰਵਾਈ ਚਾਲੂ ਕਰ ਰਹੇ।
ਕਿੰਨਾ ਚਿਰ ਰੁਕੇ ਘਰ ਉਹ ਰਾਤ?
ਉਹ ਰਾਤ ਇੱਕ ਘੰਟਾ ਕਰ ਰਹੇ, ਘੰਟਾ ਸਵਾ ਘੰਟਾ।
ਕੀ ਕੀ ਲੈ ਗਏ ਸਮਾਨ ਜੀ?
ਸਮਾਨ ਗਹਿਣਾ ਸੀਗਾ, 20 ਤੋਲੇ ਗਹਿਣਾ ਲੈ ਗਏ।
ਹਾਂਜੀ।
20 ਤੋਲੇ ਗਹਿਣਾ ਲੈ ਗਏ ਆ, 20 ਚੂੜੀਆਂ ਸੀਗੀਆਂ ਤੇ 2 ਲੱਖ ਰੁਪਈਆ ਸੀਗਾ ਤੇ ਰਾਈਫਲ ਸੀਗੀ, ਰਿਵਾਲਵਰ ਸੀਗਾ ਤੇ ਹੋਰ ਲੀੜਾ ਕੱਪੜਾ, ਜੋ ਕੁਛ ਸਮਾਨ ਸਾਰਾ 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 ਘਰ।
ਰਾਈਫਲ ਕਿਹੜੀ ਕਿਹੜੀ ਲੈ ਕੇ ਗਏ?
ਰਾਈਫਲ 12 ਬੋਰ ਰਾਈਫਲ ਸੀ ਤੇ ਪਿਸਟਲ ਸੀਗਾ ਇੱਕ।
ਪਿਸਟਲ?
ਮੌਜਰ ਸੀਗਾ।
ਕੈਮਰੇ ਵਿੱਚ ਕੈਦ ਹੋਈ ਘਰ ਕੈਮਰੇ ਲੱਗੇ?
ਹਾਂ, ਕੈਮਰੇ ਉਹ ਲੈ ਗਏ, ਸਕਰੀਨ ਦੀ ਕੈਮਰੇ ਤੋੜ ਕੇ ਲੈ ਗਏ।
ਤੇ ਕੀ ਗੱਲ ਹੋਈ ਰਾਤ ਕੋਲ?
ਇਹ ਰਾਤ ਤਕਰੀਬਨ 1 ਵਜੇ ਮਤਲਬ ਪਿੱਛੋਂ ਦੀ ਕੰਧ ਚੜ੍ਹ ਕੇ 10-12 ਬੰਦੇ ਅੰਦਰ ਆਏ, ਜਿੱਥੇ ਇਹਨਾਂ ਨੂੰ ਕਾਬੂ ਕਰ ਲਿਆ ਉਹਨਾਂ ਨੇ। ਇਹਨਾਂ ਦੋਵਾਂ ਜੀਆਂ ਨੂੰ ਉਹਨਾਂ ਨੇ ਬੰਨ੍ਹ ਲਿਆ ਵਾ ਤੇ ਇਹਨਾਂ ਦੀ ਸਾਰੀ ਤਲਾਸ਼ੀ ਲੈ ਕੇ ਇਹਨਾਂ ਦੇ ਗਹਿਣੇ, ਜੋ ਜਿੰਨਾ ਗਹਿਣਾ ਸੀਗਾ ਤੇ ਜਿੰਨਾ ਜੋ ਰਾਈਫਲ ਸੀਗੀ ਤੇ ਜੋ ਸਮਾਨ ਸਾਰਾ ਦੀ ਸਾਰੀ ਫੋਲਾ ਫਰਾਈ ਕਰਕੇ ਜੋ ਉਹਨਾਂ ਦੇ ਚੰਗਾ ਸਮਾਨ ਸਾਰਾ ਸੀਗਾ ਤੇ 2 ਲੱਖ ਰੁਪਈਆ ਸੀਗਾ, ਉਹ ਵੀ ਲੈ ਗਏ ਆ। ਇਹਨਾਂ ਨੂੰ ਕੁੱਟਦੇ ਰਹੇ ਆ, ਇਹਦੇ ਮੂੰਹ 'ਚ ਪਾਣੀ ਪਾ ਪਾ ਕੇ, ਇਹਨੂੰ ਗਲੋਂ ਫੜ ਕੇ ਘੁੱਟ ਕੇ, ਜਦੋਂ ਉਹਦੀ ਜਾਨ ਨਿਕਲਣ ਲੱਗਦੀ ਸੀ ਉਦੋਂ ਪਾਣੀ ਪਾਉਂਦੇ ਸੀ ਇਹਦੇ ਮੂੰਹ ਦੇ ਵਿੱਚ। ਉਹਨਾਂ ਬਹੁਤ ਜ਼ਿਆਦਾ ਇੱਥੇ ਤਸ਼ੱਦਦ ਕੀਤਾ ਤੇ ਸਮਾਨ ਵੀ ਸਾਰਾ ਲੈ ਗਏ। ਫਿਰ ਸਾਨੂੰ ਇਹਨਾਂ ਨੇ ਘੰਟਾ ਬਾਅਦ ਉਹਨਾਂ ਧੋਕਾ ਮਾਰਿਆ ਇਹਨਾਂ ਨੂੰ ਵੀ ਤੁਸੀਂ ਦੱਸਿਓ ਨਾ ਕਿਸੇ ਨੂੰ। ਇਹਨਾਂ ਸਾਨੂੰ ਫਿਰ ਜਦੋਂ ਚਲੇ ਗਏ ਆ ਉਦੋਂ ਅੱਧਾ ਘੰਟਾ ਬਾਅਦ ਸਾਨੂੰ ਦੱਸਿਆ। ਫਿਰ ਅਸੀਂ ਇਹਨਾਂ ਨੂੰ ਟੀਕਾ ਟੂਕਾ ਦਵਾਈ ਦਵੂਈ ਦਵਾ ਕੇ ਲਿਆਏ ਹਾਂ ਤੇ ਫਿਰ ਆਪਣੇ ਮੁਲਾਜ਼ਮ ਆ ਗਏ ਆ, ਉਹ ਆਪਣੀ ਕਾਰਵਾਈ ਚਾਲੂ ਕਰ ਰਹੇ।
ਕਿੰਨਾ ਚਿਰ ਰੁਕੇ ਘਰ ਉਹ ਰਾਤ?
ਉਹ ਰਾਤ ਇੱਕ ਘੰਟਾ ਕਰ ਰਹੇ, ਘੰਟਾ ਸਵਾ ਘੰਟਾ।
ਕੀ ਕੀ ਲੈ ਗਏ ਸਮਾਨ ਜੀ?
ਸਮਾਨ ਗਹਿਣਾ ਸੀਗਾ, 20 ਤੋਲੇ ਗਹਿਣਾ ਲੈ ਗਏ।
ਹਾਂਜੀ।
20 ਤੋਲੇ ਗਹਿਣਾ ਲੈ ਗਏ ਆ, 20 ਚੂੜੀਆਂ ਸੀਗੀਆਂ ਤੇ 2 ਲੱਖ ਰੁਪਈਆ ਸੀਗਾ ਤੇ ਰਾਈਫਲ ਸੀਗੀ, ਰਿਵਾਲਵਰ ਸੀਗਾ ਤੇ ਹੋਰ ਲੀੜਾ ਕੱਪੜਾ, ਜੋ ਕੁਛ ਸਮਾਨ ਸਾਰਾ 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 ਘਰ।
ਰਾਈਫਲ ਕਿਹੜੀ ਕਿਹੜੀ ਲੈ ਕੇ ਗਏ?
ਰਾਈਫਲ 12 ਬੋਰ ਰਾਈਫਲ ਸੀ ਪਿਸਟਲ ਸੀਗਾ, ਪਿਸਟਲ ਸੀਗਾ ਇੱਕ।
ਪਿਸਟਲ?
ਮੌਜਰ ਸੀਗਾ।
ਕੈਮਰੇ ਵਿੱਚ ਕੈਦ ਹੋਈ ਘਰ ਕੈਮਰੇ ਲੱਗੇ?
ਹਾਂ, ਕੈਮਰੇ ਉਹ ਲੈ ਗਏ, ਸਕਰੀਨ ਦੀ ਕੈਮਰੇ ਤੋੜ ਕੇ ਲੈ ਗਏ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।